ਸਰਦੀ ਦੇ ਦਿਨ ਚੱਲ ਰਹੇ ਨੇ ਠੰਢ ਦੇ ਦਿਨ ਨੇ ਔਰ ਇਸ ਠੰਢ ਦੇ ਦਿਨ ਤੇ ਤੁਸੀਂ ਸੇਲਾ ਦੇ ਬਹੁਤ ਦੇਖਿਆ ਹੋਣਗੇ ਗਰਮ ਕੱਪੜੇ ਦੀਆਂ ਸੇਲਾ ਲੇਕਿਨ ਬਰਦਾਸਪੁਰ ਦੇ ਵਿੱਚ ਇੱਕ ਐਸੀ ਦੁਕਾਨ ਜਿੱਥੇ ਹਰ ਕੱਪੜਾ 13 ਰੁਪਏ 13 ਰੁਪਏ ਮਿਲਦਾ ਔਰ ਤੇ ਇਹਦਾ ਦੁਕਾਨ ਦਾ ਨਾਮ ਜੇ ਕਹੀਏ ਇਸ ਜਗ੍ਹਾ ਦਾ ਨਾਮ 13 13 ਹੱਟੀ ਹੈ ਗੁਰੂ ਨਾਨਕ ਸਾਹਿਬ ਦਾ ਜਿਹੜਾ ਫਲਸਫਾ 13 13 ਦਾ ਉਸੇ ਦਾ ਹੀ ਫਲਸਫੇ ਨੂੰ ਲੈ ਕੇ ਇਹ ਹੱਟੀ ਖੋਲੀ ਗਈ ਹੈ ਔਰ ਇਹਦਾ ਨਾਮ ਹੀ ਰੱਖਿਆ ਗਿਆ 13 13 ਹੱਟੀ ਔਰ ਇਸ ਕੜਾਕੇ ਦੀ ਠੰਡ ਦੇ ਵਿੱਚ ਗਰਮ ਕੱਪੜਿਆਂ ਦਾ ਅੰਬਾਰ ਦੇਖਣ ਨੂੰ ਮਿਲ ਰਿਹਾ ਚਾਹੇ ਉਹ ਬੱਚਿਆਂ ਦੇ ਹੋਣ ਜਾਂ ਬਜ਼ੁਰਗਾਂ ਦੇ ਹੋਣ ਜਾਂ ਲੇਡੀਜ਼ ਦੇ ਹੋਣ ਹਰ ਤਰ੍ਹਾਂ ਦੇ ਕੱਪੜੇ ਨੇ ਜੈਕਟਾਂ ਨੇ ਭੰਜੀ ਇਹ 13 13 ਹੱਟੀ ਇਹਦਾ ਕੀ ਮਕਸਦ ਹੈ ਤੁਸੀਂ ਕੱਪੜੇ ਗਰਮ ਦੇ ਰਹੇ ਹੋ ਔਰ 13 13 ਹੱਟੀ ਕਿਵੇਂ ਹਾਂਜੀ ਭਾਜੀ ਜਿਵੇਂ ਇਹ ਨਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ 550 ਸਾਲਾਂ ਤੇ ਇਹ ਨਾ ਖੋਲ੍ਹਿਆ ਗਿਆ ਸੀ ਹਾਲੇ ਤੋਂ 56 ਸਾਲ ਪਹਿਲਾਂ ਤੇ ਇਹ 13 13 ਤੁਹਾਨੂੰ ਪਤਾ ਗੁਰੂ ਨਾਨਕ ਦੇਵ ਜੀ ਨੇ ਵੀ 13 13 ਹੀ ਦੋਲਿਆ ਸੀਗਾ ਹਨ ਤੇ ਉਹਨਾਂ ਦੇ ਵੀ ਸੋਚ ਦੇ ਉੱਤੇ ਦਾ ਫੇਜ ਜਿਹੜਾ ਲੋੜਾਂ ਨੂੰ ਗਰੀਬਰ ਵਰਗਾ ਆ ਕੇ ਕੋਲ ਗਿਆ ਫਿਰ 13 13 ਕਿਉਂ ਮਤਲਬ ਕਿ 13 ਨੇ ਪੇ ਦੇ ਵਿੱਚ ਕਪੜਾ ਮਿਲਦਾ ਹਾਂਜੀ 13 ਦੇ ਵਿੱਚ ਹਾਂਜੀ ਬਾਜੀ ਮਿਲਦਾ ਵਾ ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਹਾ ਇਹ ਜਿਹੜਾ ਦੇਣ ਵਾਲਾ ਹੈ ਉਹ ਵੀ 13 ਵਾ ਤੇ ਜਿਹੜਾ ਲੈਣ ਵਾਲਾ ਉਹ ਵੀ 13 ਵਾ ਹਨ ਤੇ ਇਹ ਉਹਨਾਂ ਦੀ ਸੋਚ ਦੇ ਉੱਤੇ ਉਹਨਾਂ ਦੇ ਦਾ ਫੇਜ ਜਿਹੜਾ ਖੁੱਲਿਆ ਗਿਆ ਵਾ ਇਸ ਵਿੱਚ 13ਰ ਵਿੱਚ ਕਿਵੇਂ ਕਪੜਾ ਮਤਲਬ ਜੇ ਕਪੜਿਆਂ ਦੀ ਗੱਲ ਕਰੀਏ ਜੈਕਟਾਂ ਵੀ ਨੇ ਸਵੈਟਰ ਵੀ ਨੇ ਜੀਨਸ ਵੀ ਨੇ ਜਾਂ ਸੂਟ ਨੇ ਲੇਡੀਜ਼ ਹਾਂਜੀ ਬਿਲਕੁਲ ਹੈ ਇਹ ਵਾ ਕਿ ਇਹ ਜੇ ਹੁਣ ਲੋੜਵੰਦ ਜਿਹੜੇ ਹੈਗੇ ਨੇ ਗਰੀਬ ਪਰਿਵਾਰ ਜਿਹੜੇ ਉਹ ਮੌਲਾਂ ਦੇ ਵਿੱਚ ਜਾ ਕੇ ਨਹੀਂ ਖਰੀਦ ਸਕਦੇ ਤੇ ਇੱਥੇ ਜਿਹੜਾ ਕੋਈ ਵੀ ਗਰੀਬ ਅਮੀਰ ਕੋਈ ਵੀ ਆਪਰੇ ਲੈ ਕੇ ਇੱਥੇ ਜਿਹੜਾ ਉਹ ਜਾ ਸਕਦਾ ਵਾ ਫਿਰ ਇਹ ਸਿੱਧ ਤੁਹਾਡੇ ਕੋਲ ਕਪੜੇ ਕਿਵੇਂ ਇੱਥੇ ਪਹੁੰਚਦੇ ਨੇ ਹਾਂਜੀ ਸਾਨੂੰ ਇੱਥੇ ਜਿਹੜੇ ਆ ਜਿਵੇਂ ਕੋਈ ਫੇਸਬੁੱਕ ਦੇ ਉੱਪਰ ਜਿੱਦਾਂ ਵੀਡੀਓ ਕੋਈ ਅਸੀਂ ਪਾ ਦਿੰਨੇ ਆ ਹਨਾ ਇੱਥੇ ਕੱਪੜਿਆਂ ਦੀ ਲੋੜ ਹੈ ਕਈ ਸਾਨੂੰ ਵੀ ਆ ਕੇ ਜਿਹੜੇ ਆਉ ਆ ਕੇ ਇੱਥੇ ਦੇ ਜਾਂਦੇ ਆ ਤੇ ਸਾਨੂੰ ਆਪ ਵੀ ਜਾ ਕੇ ਅੰਮ੍ਰਿਤਸਰ ਉਹਦੇ ਵਿੱਚ ਜਲੰਧਰ ਵਗੈਰਾ ਸਾਨੂੰ ਆਪ ਵੀ ਲੈਣੇ ਪੈਂਦੇ ਜਾਂਦੇ। ਤੁਸੀਂ ਆਪ ਵੀ ਟਰੈਵਲ ਕਰਦੇ ਹੋ ਜਿੱਥੇ ਕੋਈ ਇੱਕ ਦੱਸੇ ਕਿ ਹਾਂ ਬਈ ਇੱਥੇ ਕੋਈ ਕੱਪੜੇ ਹੈਗੇ ਨੇ ਜਾਂ ਕੋਈ ਆਪ ਦੇਣਾ ਚਾਹੇ ਆਪਣੇ ਪੁਰਾਣੇ ਪੁਰਾਣੇ ਜਿਹਨੂੰ ਕਹਿ ਸਕਦੇ ਹੋ ਪੁਰਾਣੇ ਲੇਕਿਨ ਪੁਰਾਣੇ ਕੱਪੜਿਆਂ ਦਾ ਵੀ ਉਹਦੇ ਵਿੱਚ ਵੀ ਕੋਈ ਚੰਗੀ ਹਾਲਤ ਦੇ ਵਿੱਚ ਹੁੰਦੇ ਆ। ਚੰਗੀ ਹਾਲਤ ਦੇ ਵਿੱਚ ਉਹ ਜਿਹੜੇ ਹਨਾ ਕਈ ਜਿਹੜੇ ਘਰਾਂ ਦੇ ਚੰਗੇ ਘਰਾਂ ਦੇ ਉਹ ਇੱਕ ਦੋ ਵਾਰੀ ਕੱਪੜਾ ਪਾਉਂਦੇ ਆ ਤੇ ਬਾਅਦ ਵਿੱਚ ਉਸ ਕੱਪੜੇ ਨੂੰ ਯੂਜ਼ ਉਹ ਕੱਪੜੇ ਜਿਹੜੇ ਉਹ ਇੱਥੇ ਉਹ ਫਿਰ ਦੇ ਜਾਂਦੇ ਤੂੰ ਲੋਡ ਮੰਗਦੇ ਜਦੋਂ ਤਨ ਜਿਹੜਾ ਉਹ ਟੱਕੇ ਦਿੰਦਾ ਫਿਰ 13 ਰੁਪਏ ਹੀ ਕਿਉਂ ਰੱਖਿਆ ਗਿਆ ਫਿਰ ਤੁਸੀਂ ਫ੍ਰੀ ਵੀਜ਼ੇ ਦੇ ਸਕਦੇ ਹੋ ਕੱਪੜੇ ਹਾਂਜੀ ਵੇਖੋ ਜੇ ਕਿਸੇ ਕੋ ਨਹੀਂ ਹੈਗੀ ਉਹ ਫ੍ਰੀ ਵੀ ਲੈ ਕੇ ਜਾ ਜਰਾ ਹੋ ਸਕਦਾ ਵਾ ਹਾਂਜੀ ਤੇ ਬਾਕੀ ਜਿਹੜੇ ਫਿਰ ਪੈਸੇ 13 ਰੁਪਏ ਇਕੱਠੇ ਕਹਿ ਲਈਏ ਜੇ 13 ਰੁਪਏ ਹੁੰਦੀ ਤੇ ਕੁਝ ਵੀ ਨਹੀਂ ਆ ਰਕਮ ਲੇਕਿਨ ਜਿਹੜੇ ਉਹ ਪੈਸੇ ਇਕੱਠੇ ਹੁੰਦੇ ਨੇ ਉਹਦਾ ਵੀ ਕੋਈ ਹਾਂਜੀ ਉਹ ਵੀ ਇੱਥੇ ਲੋੜਵੰਦ ਗਰੀਬ ਪਰਿਵਾਰ ਜਿਹਦੇ ਨੇ ਜਿਵੇਂ ਵਿਧਵਾ ਹੋਗੀਆਂ ਜਾਂ ਘਰ ਵਿੱਚ ਕੋਈ ਨਈਂ ਕਮਾਉਣ ਵਾਲਾ ਹੈਗਾ ਉਹਨਾਂ ਨੂੰ ਰਾਸ਼ਨ ਜਿਹੜਾ ਉਹ ਦਿੱਤਾ ਜਾਂਦਾ ਉਹਨਾਂ ਤੋਂ ਜੋ ਆ ਜਿਹੜਾ ਵਾ ਇਹਦਾ ਰੈਂਟ ਜਿਹੜਾ ਉਹ ਵੀ ਦੇਣਾ ਹੁੰਦਾ ਵੈ ਤੇ ਬਾਕੀ ਜਿਹੜਾ ਰਾਸ਼ਨ ਜਿਹੜਾ ਲੋੜਵੰਦ ਪਰਿਵਾਰਾਂ ਨੂੰ ਦਿੱਤਾ ਜਾਂਦਾ ਬੱਚਿਆਂ ਦੀਆਂ ਫੀਸਾਂ ਜਿਹੜੀਆਂ ਉਹ ਤਾਲੀਆਂ ਜਾਂਦੀਆਂ ਤੁਸੀਂ ਜਿਵੇਂ ਮੈਂ ਦੇਖਦਾ ਪਿਆ ਕਾਫੀ ਗਰਮ ਕੱਪੜੇ ਨੇ ਇੱਥੇ ਤੇ ਕਈ ਵਾਰੀ ਇਦਾਂ ਵੀ ਹੁੰਦਾ ਕਿ ਕੋਈ ਲੋਕ ਨਹੀਂ ਦੇਣ ਆਏ ਤੇ ਫਿਰ ਤੁਹਾਨੂੰ ਵੀ ਲੋਕ ਹੀ ਲੈਣ ਵਾਲੇ ਇੱਥੇ ਜ਼ਿਆਦਾ ਹੋਗੇ ਤੇ ਫਿਰ ਉਦੋਂ ਕਿੰਨੀ ਦੀ ਮੁਸ਼ਕਲ ਹੋ ਜਾਂਦੀ ਨਹੀਂ ਸਾਨੂੰ ਉਹ ਵੀ ਲਿਓਣੇ ਪੈਂਦੇ ਜਾ ਕੇ ਅੰਮ੍ਰਿਤਸਰੋਂ ਜਿਵੇਂ ਲੈਣ ਤੇ ਜਾਂ ਜਲੰਧਰ ਤੋਂ ਸਾਨੂੰ ਲਿਓਣੇ ਪੈਂਦੇ ਕੱਪੜੇ ਉਹ ਜਾ ਕੇ ਹਾਂਜੀ ਕਈ ਵਾਰਕ ਮਤਲਬ ਮੁੱਲ ਵੀ ਖਰੀਦਣੇ ਪੈਂਦੇ ਹਾਂਜੀ ਮੁੱਲ ਵੀ ਖਰੀਦਣੇ ਪੈਂਦੇ ਲੇਕਿਨ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਜਾਓਗੇ ਕਿ ਜੇ ਮੁੱਲ ਖਰੀਦਣ ਵਾਲੀ ਜਿਹੜੀ ਕੰਡੀਸ਼ਨ ਆ ਤੁਸੀਂ ਹਾਂਜੀ ਇਹ ਵਾਹ ਕਿ ਜਿਵੇਂ ਵੇਖੋ ਪੀ ਬਟਾਲਾ ਸ਼ਹਿਰ ਜਿਹੜਾ ਜਿਵੇਂ ਬਹੁਤ ਵੱਡਾ ਵੈ ਜਾ ਹਨਾ ਗੁਰਦਾਸਪੁਰ ਤੁਸੀਂ ਲਾ ਲਓ ਤੇ ਹਨਾ ਜੇ ਘਰਾਂ ਦੇ ਵਿੱਚੋਂ ਕੱਪੜੇ ਆ ਜਾਂਦੇ ਫਿਰ ਸਾਨੂੰ ਮੁੱਲ ਲਿਆਉਂਦੀ ਜਿਹੜੀ ਨੌਬਤ ਤੇ ਜਿਹੜੀ ਨਾ ਆਵੇ ਤੇ ਸੋ ਜ਼ਰੂਰ ਇੱਥੇ ਸੇਵਾ ਜਿਹੜੀ ਕਰਨੀ ਜਾਈਦੀ ਹੈ। ਮਤਲਬ ਤੁਸੀਂ ਇਹ ਸੇਵਾ ਨੂੰ ਲਗਾਤਾਰ ਚਲਾਉਂਦੇ ਹੋ ਚਾਹੇ ਤੁਹਾਨੂੰ ਕੋਲ ਲੋਕ ਕੱਪੜੇ ਦੇਣ ਜਾਂ ਨਾ ਦੇਣ, ਮੁੱਲ ਖਰੀਦ ਕੇ ਵੀ ਤੁਸੀਂ 13 ਰੁਪਏ ਦੇ ਵਿੱਚ ਵੀ। ਹਾਂਜੀ ਬਿਲਕੁਲ ਅਸੀਂ 13 ਰੁਪਏ ਦੇ ਵਿੱਚ 5-6 ਸਾਲ ਤੋਂ ਇਹ ਸੇਵਾ ਜਿਹੜੀ ਚੱਲਦੀ ਆ ਰਹੀ ਜਦੋਂ ਕੱਪੜੇ ਨਹੀਂ ਹੁੰਦੇ ਤੇ ਅਸੀਂ ਮੁੱਲ ਵੀ ਲਿਆ ਕੇ ਦਿੱਤੇ ਜਿਹੜੇ ਹੋਦੇ ਨੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਮੈਂ ਦ ਕਹਾਂਗਾ ਕਿ ਇੱਥੇ ਕੱਪੜਿਆਂ ਨੇ ਬਾਰ ਲੱਗੇ ਹੋਏ ਨੇ, ਗਰਮ ਕੱਪੜੇ ਨੇ, ਜੈਕਟਾਂ ਨੇ, ਜੀਨਸ ਨੇ ਔਰ ਬੱਚਿਆਂ ਨੇ ਖਾਸ ਕਰਕੇ ਬੱਚਿਆਂ ਦੇ ਵੀ ਛੋਟੇ ਕੱਪੜੇ ਨੇ ਜ਼ਰੂਰਤਮੰਦ ਲੋਕ ਨੇ ਉਹ ਇੱਥੇ ਪਹੁੰਚ ਕਰਦੇ ਨੇ ਔਰ 13 ਰੁਪਏ ਦੇ ਵਿੱਚ ਇੱਕ ਕੱਪੜੇ ਇੱਕ ਸੂਟ ਜਾਂ ਜੋ ਵੀ ਉਹ ਲੈਣਾ ਚਾਹੇ 13 ਰੁਪਏ ਅਦਾ ਕਰਕੇ ਦੇਣ ਲੇਕਿਨ 13 ਰੁਪਏ ਦੀ ਜਿਹੜੀ ਹੈ ਉਹ ਜਿਹੜੇ ਮਾਇਆ ਇਕੱਠੀ ਕੀਤੀ ਜਾਂਦੀ ਉਹ ਕਹਿੰਦੇ ਕਿ ਜਿਹੜੀ 13 ਰੁਪਏ ਦੇ ਹਿਸਾਬ ਨਾਲ ਮਾਇਆ ਜਿਹੜੇ ਪੈਸੇ ਇਕੱਠੇ ਹੁੰਦੇ ਨੇ ਉਹ ਵੀ ਗਰੀਬ ਲੋਕਾਂ ਨੂੰ ਉਹ ਜ਼ਰੂਰਤਪਨ ਲੋਕਾਂ ਨੂੰ ਰਾਸ਼ਨ ਜਾਂ ਹੋਰ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ ਲਈ ਖਰਚ ਕੀਤਾ ਜਾਂਦਾ ਹੈ ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ ਜਗਵੰਦੀ ਟੀਵੀ ਲਈ ਪ੍ਰਦਾਸਪੁਰ